ਬਾਈ, ਆਹ ਵੀਡੀਓ ਨਾ ਐਂਡ ਤੱਕ ਜਰੂਰ ਵੇਖਿਓ ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ ਕਿ ਇਹਨਾਂ ਵੱਲੋਂ ਜੋ ਕਿਹਾ ਗਿਆ ਨਛੱਤਰ ਗਿੱਲ ਨੂੰ, ਜੋ ਮਜ਼ਾਕ ਉਡਾਇਆ ਗਿਆ ਉਸਦੇ ਗੀਤ ਦਾ, ਕਿ ਉਹ ਸਹੀ ਕੀਤਾ ਇਹਨਾਂ ਲੋਕਾਂ ਨੇ ਜਾਂ ਫਿਰ ਗਲਤ ਹੈ। ਇਹ ਆਪਣੇ ਵਿਚਾਰ ਕਮੈਂਟਾਂ 'ਚ ਜਰੂਰ ਸਾਂਝੇ ਕਰਿਓ। ਹੁਣ ਤੁਹਾਡੇ ਨਾਲ ਇਹ ਵੀਡੀਓ ਫੁੱਲ ਸਾਂਝੀ ਕਰਦੇ ਹਾਂ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ।
ਕਿਉਂ ਕੀਤੀ ਏ ਤੂੰ ਗੱਲ ਸਾਨੂੰ ਛੱਡ ਜਾਣ ਦੀ? ਕਿਉਂ ਕੀਤੀ ਏ ਤੂੰ ਗੱਲ ਸਾਨੂੰ ਛੱਡ ਜਾਣ ਦੀ? ਪਿਆਰ ਸਾਡਾ ਦਿਲ ਆਪਣੇ ਚੋਂ ਕੱਢ ਜਾਣ ਦੀ। ਉੱਚਿਆਂ ਦਾ ਦਰਦ ਖਾਲੀ ਕਾਸਾ ਹੋ ਗਿਆ। ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ ਗਿਆ। ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ ਗਿਆ। ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ ਗਿਆ। ਸਾਡੀ ਜਾਨ ਤੇ ਬਣੀ ਏ।
ਬਾਈ, ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਨਛੱਤਰ ਗਿੱਲ ਨੇ ਜੋ ਆਪਣੇ ਸੋਸ਼ਲ ਮੀਡੀਆ ਪੇਜ ਤੇ ਇੱਕ ਪੋਸਟ ਸਾਂਝੀ ਕੀਤੀ, ਉਸ ਵਿੱਚ ਉਹਨਾਂ ਨੇ ਇਸ ਵੀਡੀਓ ਦੇ ਬਾਰੇ ਲਿਖਿਆ, ਕਿਉਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ? ਤੁਸੀਂ ਸਾਰੇ ਮੇਰੇ ਤੋਂ ਵੱਡੇ ਤੇ ਸੁਰੀਲੇ ਕਲਾਕਾਰ ਹੋ, ਮੰਨ ਲਿਆ, ਪਰ ਮੈਂ ਤੇ ਤੁਹਾਡੇ ਵੱਡਿਆਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਤੇ ਸਤਿਕਾਰ ਕਰਦਾ, ਤੇ ਉਹਨਾਂ ਵੱਲੋਂ ਜੋ ਗਾਇਆ ਉਹ ਤੇ ਹਮੇਸ਼ਾ ਸਾਰੀ ਦੁਨੀਆ ਯਾਦ ਕਰਦੀ ਹੈ। ਖੁਸ਼ ਰਹੋ। ਆਪਣੀ ਪੋਸਟ ਤੇ ਕਮੈਂਟ ਪੜ੍ਹ ਲਓ, ਕਿੰਨੀ ਕੁ ਸ਼ਾਬਾਸ਼ ਮਿਲੀ ਹੈ ਤੁਹਾਨੂੰ। ਬਾਕੀ ਇਸ ਵੀਡੀਓ ਦੇ ਪ੍ਰਤੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ।